ਅਸੀਂ ਕੀ ਸਰ ਕਹਿਣਾ ਚਾਹੁੰਦੇ ਆ ਵੀ ਅਸੀਂ ਆਪਣੇ ਪਰਿਵਾਰ ਦੇ ਬੱਚਿਆਂ ਵਾਸਤੇ ਅਸੀਂ ਇੱਕ ਦਾਲ ਫੁਲਕੇ ਲਈ ਸਾਧਨ ਬਣਾਇਆ ਹੋਇਆ ਹੈ ਔਰ ਰੋਡ ਤੇ ਅਸੀਂ ਬਿਲਕੁਲ ਸਾਈਡ ਤੇ ਆਪਣੀਆਂ ਦੁਕਾਨਦਾਰੀ ਕਰਦੇ ਪਏ। ਛੋਟਾ ਜਿਹਾ ਇੱਕ ਸਾਡਾ ਅ, ਮਿਹਨਤੀ ਮਜ਼ਦੂਰ ਬੰਦਿਆਂ ਦੀ ਸਾਡੀ ਇਹ ਦੁਕਾਨਦਾਰੀ, ਅਸੀਂ ਇਹਨੂੰ ਦੁਕਾਨਦਾਰੀ ਆਪਦੀ ਰੋਜੀ ਰੋਟੀ ਮੰਨਦੇ ਹਾਂ। ਅਸੀਂ ਘਰ ਬੂਹੇ, ਆਪਣਾ ਪਰਿਵਾਰ, ਬੱਚੇ ਛੋਟੇ ਛੋਟੇ ਛੱਡ ਕੇ ਤੇ ਅਸੀਂ ਰੋਡ ਤੇ ਰਹਿੰਦੇ ਹਾਂ ਔਰ ਇਹਦੇ ਵਿੱਚ ਸਾਡਾ ਟ੍ਰੈਫਿਕ ਨਾਲ ਕੋਈ ਲਿੰਕ ਨਹੀਂ ਹੈਗਾ। ਅਗਲੇ ਪਾਸੇ ਚੌਂਕ ਆ, ਲਾਈਟ ਆ, ਟ੍ਰੈਫਿਕ ਲਾਈਟ ਆ, ਉਹਦੇ ਕਾਰਨ ਜਦੋਂ ਲਾਲ ਬੱਤੀ ਹੁੰਦੀ ਆ ਸੋ ਇੱਥੇ ਜਾਮ ਲੱਗ ਜਾਂਦਾ। ਸਾਡੇ ਨਾਲ ਟ੍ਰੈਫਿਕ ਦਾ ਕੋਈ ਤਲਕ ਵਾਸਤਾ ਨਹੀਂਗਾ। ਸੋ ਸਾਡਾ ਨਜਾਇਜ਼ ਇਹ ਤੁਸੀਂ ਸਮਾਨ ਚੱਕ ਕੇ ਲੈ ਗਏ ਹੋ ਸਾਡੇ ਗਰੀਬਾਂ ਦੇ। ਸਰ, ਹਰ ਬੰਦੇ ਦਾ, ਤਗੜੇ ਬੰਦੇ ਦਾ ਗਰੀਬ ਤੇ ਹੀ ਜ਼ੋਰ ਚੜ੍ਹਦਾ ਵਾ, ਕਿਸੇ ਦਾ ਨਹੀਂ ਚੜ੍ਹਦਾ। ਤਗੜੇ ਨਾਲ ਕਿਤੇ ਵੀ ਕੋਈ ਤਗੜਾ ਬੰਦਾ ਗੱਲ ਕਰੂਗਾ ਸੋ ਉਸ ਨੂੰ ਇਹੋ ਹੀ ਲੱਗੂਗਾ ਕਿ ਮੇਰੇ ਬਰਾਬਰ ਦਾ ਬੰਦਾ ਵਾ, ਮੈਂ ਇਹਦੇ ਨਾਲ ਅਟੈਚਮੈਂਟ ਨਹੀਂ ਕਰ ਸਕਦਾ। ਸੋ ਹਰ ਬੰਦੇ ਨੂੰ ਇੱਥੇ ਵੀ ਸਾਡੇ ਨਾਲ ਬੜਾ ਬਲੈਕਮੇਲ ਹੋਇਆ ਜਾਂਦਾ ਜਾਂ ਸਾਨੂੰ ਬੜੀ ਤਰ੍ਹਾਂ ਇੱਥੇ ਤੰਗ ਕੀ- ਕੀਤੇ ਜਾਂਦੇ ਆ। ਸਰਕਾਰੀ ਅਫਸਰ ਆਉਂਦੇ ਆ, ਅਸੀਂ ਅਫਸਰ ਆ ਜੀ, ਅਸੀਂ ਇੱਦਾਂ, ਸਾਨੂੰ ਫ੍ਰੀ ਕਿੰਨੂ ਦੇ ਦਿਓ। ਸਾਡੀ ਦੇਖ ਲਓ ਅਸੀਂ ਕਿੰਨੀ ਕੁ ਵੱਡੀ ਇੱਥੇ ਸ਼ਾਪਿੰਗ ਮਾਰਕੀਟ ਬਣਾਈ ਆ, ਸਿਰਫ ਇੱਕ ਦਾਲ ਫੁਲਕੇ ਵਾਸਤੇ ਬੈਠੇ ਹੋਏ ਆ। ਰਾਤ ਨੂੰ ਸਾਨੂੰ ਇੱਥੇ ਰਹਿਣ ਤੇ ਵੀ ਤੰਗੀ ਪੇਸ਼ੀ ਆ ਔਰ ਅਸੀਂ ਸੜਕ ਦੇ ਉੱਤੇ ਸਿਰ ਆਪਣਾ ਰੱਖ ਕੇ ਆਪਦੇ ਬੱਚਿਆਂ ਲਈ ਰੋਟੀ ਤੰਗ ਪਰੇਸ਼ਾਨ ਆ। ਕਮੇਟੀ ਵਾਲੇ ਆਉਂਦੇ ਆ ਸਰ, ਅਸੀਂ ਸਾਡੇ ਨਾਲ ਜ਼ਬਰਦਸਤੀ ਸਮਾਨ ਚੱਕ ਕੇ ਲੈ ਜਾਂਦੇ ਆ ਸਾਡਾ। ਤੇ ਅਸੀਂ ਕਿ ਅਸੀਂ ਤੇ ਇਹੋ ਹੀ ਅਫਸਰਾਂ ਅੱਗੇ ਮਿੰਨਤ ਤਰਲਾ ਕਰਦੇ ਆ ਕਿ ਚਲੋ ਸਾਡਾ ਜੋ ਵੀ ਆ ਤੁਸੀਂ ਸਾਡੇ ਨਾਲ।
ਤੁਸੀਂ ਕਿਹਾ ਕਿ ਕਿਹਨੂੰ ਲੈ ਕੇ ਜਾਂਦੇ, ਕੌਣ ਕਿਹਨੂੰ ਲੈ ਕੇ ਜਾਂਦਾ ਜੀ?
ਸਰ ਸਰ ਕੋਈ ਵੀ ਸਰਕਾਰੀ ਬੰਦਾ ਕੋਈ ਵੀ ਆ, ਸਾਡੇ ਤੇ ਕੋਈ, ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਤੇ ਪੁਲਿਸ ਆ, ਕੋਈ ਵੀ ਪ੍ਰਸ਼ਾਸਨ ਬੰਦਾ ਸਰਕਾਰੀ ਮੁਲਾਜ਼ਮ ਆ ਨਾ, ਸੋ ਸਾਡੇ ਤੇ ਹੀ ਗਰੀਬਾਂ ਦੇ ਆਣ ਕੇ ਰੋਹ ਭੋਰਿਆ ਜਾਂਦਾ, ਸਾਡੇ ਗਰੀਬਾਂ ਤੇ ਹੀ ਸਾਨੂੰ ਜੋਰਾ ਦਿੱਤਾ ਜਾਂਦਾ। ਸੋ ਅਸੀਂ ਸਰ ਆਪਣੀਆਂ ਮੰਡੀਆਂ ਦੇ ਵਿੱਚ ਆਪਦੇ ਘਰ ਬੂਹੇ ਔਰ ਪੈਲੀਆਂ ਜ਼ਮੀਨਾਂ ਜਿਹੜੀ ਸਾਡੀ ਕੋਈ ਥੋੜ੍ਹੀ ਬਹੁਤੀ ਹੈਗੀ ਆ ਪ੍ਰਾਪਰਟੀ, ਉਹਨੂੰ ਵੀ ਅਸੀਂ ਉਹਦਾ ਕਰਜ਼ਾ ਲੋਨ ਲੈ ਕੇ ਅਸੀਂ ਆਪਦਾ ਕਾਰੋਬਾਰ ਬੱਚਿਆਂ ਵਾਸਤੇ ਖੜ੍ਹੇ ਆ। ਸੋ ਇੱਥੇ ਵੀ ਸਾਨੂੰ ਨਹੀਂ ਕਰਨ ਦਿੰਦੇ ਤੇ ਸਾ- ਅਸੀਂ ਸਰਕਾਰ ਤੇ ਹੀ ਪਰੇਸ਼ਾਨੀ ਹੋਵਾਂਗੇ। ਸਰਕਾਰ ਨੂੰ ਅਸੀਂ ਵੋਟਾਂ ਪਾਈ ਦੀਆਂ, ਅਸੀਂ ਕਿੱਧਰ ਜਾਈਏ?
ਪਰ ਸਰ, ਤੁਹਾਡੇ ਵੱਲੋਂ ਇੱਕ ਵੀਡੀਓ ਵਿੱਚ ਕਿਹਾ ਜਾ ਰਿਹਾ ਕਿ ਸਰਕਾਰੀ ਮੁਲਾਜ਼ਮ ਦੱਸ ਕੇ ਕਿਹਨੂੰ ਲੈ ਕੇ ਜਾਂਦਾ, ਕੌਣ ਲੈ ਕੇ ਜਾਂਦਾ?
ਹਾਂਜੀ, ਕਿੰਨੂੰ ਸਰ ਕ- ਬ- ਅਸੀਂ ਕਹਿ ਹੀ ਨਹੀਂ ਸਕਦੇ। ਸਾਡੇ ਕੋਲ ਕੋਈ ਇੱਥੇ ਸਰਕਾਰੀ ਅਫਸਰਾਂ ਕੇ ਖਲੋਵੇ ਕਿੰਨੀ ਸਾਰੀ ਦਿਹਾੜੀ ਕਈ ਆਉਂਦੇ ਆ, ਅਸੀਂ ਕਿਸੇ ਦਾ ਨਾਂ ਨਹੀਂ ਲੈ ਕੇ ਅਸੀਂ ਕਿਸੇ ਨੂੰ ਗੱਲ ਕਹਿ ਕਹਿ ਸਕਦੇ। ਸੋ ਸਰ ਇਹ ਕਰਦੇ ਵੀ ਸਾਡੀ ਰੋਜੀ ਰੋਟੀ 'ਚ ਨਾ ਲੱਤ ਮਾਰੋ। ਸੋ ਅਸੀਂ ਛੋਟੇ ਛੋਟੇ ਮੇਰੀਆਂ ਦੋ ਬੇਟੀਆਂ, ਮੈਂ ਆਪਦੀਆਂ ਬੇਟੀਆਂ ਕਾਰਨ ਇੱਥੇ ਸੜਕ ਤੇ ਬੈਠਾ, ਨਹੀਂ ਤੇ ਮੇਰਾ ਕਾਰੋਬਾਰ ਚੱਲੇ, ਮੈਨੂੰ ਚਾਰ ਸੌ ਰੁਪਈਆ ਦਿਹਾੜੀ ਮਿਲੇ, ਮੈਂ ਵੀ ਘਰ ਰਾਤ ਨੂੰ ਜੀ ਕਰਦਾ ਸੌਣ ਨੂੰ ਬੱਚਿਆਂ 'ਚ। ਸੋ ਇਸ ਕਰਕੇ ਅਸੀਂ ਸਰ ਅਸੀਂ ਆਪਦੇ ਬੱਚਿਆਂ ਵਾਸਤੇ ਬੈਠੇ ਹਾਂ ਤੇ ਸਾਨੂੰ ਪਰੇਸ਼ਾਨ ਕੀਤਾ ਜਾਂਦਾ।
ਤੁਹਾਡੇ ਵੱਲੋਂ ਬੜੀ ਕਾਰਵਾਈ ਕੀਤੀ ਗਈ ਮਜੀਠਾ ਰੋਡ ਤੇ, ਜਿਹੜੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ, ਕੀ ਕਹਿਣਾ ਚਾਹੁੰਦੇ?
ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਉਹਨਾਂ ਨੇ ਆਦੇਸ਼ ਜਾਰੀ ਕੀਤਾ ਕਿ ਸ਼ਹਿਰ ਦੀ ਇੰਨੀ ਟ੍ਰੈਫਿਕ ਵਿਵਸਥਾ ਬਹੁਤ ਖਰਾਬ ਹੋ ਰਹੀ ਹੈ, ਲੋਕਾਂ ਨੇ ਫੁੱਟਪਾਥ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਇਸ ਲਈ ਆਪਣੀ ਸਾਰੀ ਟੀਮ ਦੇ ਨਾਲ, ਆਪਣੇ ਪੁਲਿਸ ਬਲ ਨਾਲ ਮੈਂ ਸਾਰਾ ਸਫਾਈ ਕਰਾ ਰਿਹਾ ਜੀ।
ਪਰ ਸਰ, ਫਿਰ ਵੀ ਲੋਕੀ ਨਹੀਂ ਹਟਦੇ, ਕੀ ਸਮਝਦੇ ਬਾਰ-ਬਾਰ ਤੁਹਾਡੇ?
ਕੋਈ ਨਹੀਂ, ਆਪ ਬਾਰ-ਬਾਰ ਇਹਨਾਂ ਤੇ ਕਾਰਵਾਈ ਕਰਦੇ ਰਵਾਂਗੇ।
ਪਰ ਅੱਜ ਵੇਖਣ ਚ ਆਇਆ ਸਰ, ਪੂਰਾ ਇਹਨਾਂ ਨੇ ਮਜੀਠਾ ਰੋਡ ਹੀ ਘੇਰਿਆ, ਕੋਈ ਕੀਨੂ ਵਗੈਰਾ ਦੀ, ਕੋਈ ਆਟੋ ਵਗੈਰਾ ਵੀ, ਕਿਸ ਤਰ੍ਹਾਂ ਦੇਖਦੇ?
ਜੀ। ਦੇਖੋ ਜੀ, ਮੈਂ ਤੇ ਆਪਣੇ ਪੂਰੇ ਸਹਿ- ਸਹਿਯੋਗ ਨਾਲ ਸਾਰਾ ਹੀ ਸਾਫ਼ ਕਰਾ ਕੇ ਜਾਵਾਂਗਾ ਤਾਂ ਕਿ ਸ਼ਹਿਰ ਵਾਸਤੇ ਪਰੇਸ਼ਾਨੀ ਨਾ ਆਵੇ।
ਪਰ ਸਰ, ਤੁਸੀਂ ਜਦੋਂ ਜਾਂਦੇ ਫਿਰ ਦੋ ਤਿੰਨ ਦਿਨ ਬਾਅਦ ਫਿਰ ਉਸ ਤਰ੍ਹਾਂ ਹੀ ਲੋਕੀ ਲਗਾ ਦਿੰਦੇ। ਕੀ ਸਰ, ਕੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਏ ਕਿ ਹੁਣ ਬਾਰ-ਬਾਰ ਉਹਨੂੰ ਕੀ ਸਖਤ?
ਨਹੀਂ, ਇਹ ਲਗਾਤਾਰ ਮੁਹਿੰਮ ਚੱਲਦੀ ਰਹੇਗੀ। ਅਗਲੀ ਵਾਰ ਦੇਖਾਂਗੇ, ਨਹੀਂ ਜੀ ਤੇ ਤੇ ਸਾਰੇ ਇਹਨਾਂ ਨੂੰ ਜ਼ਬਤ ਕਰਕੇ ਖਾਤੇ ਜਮ੍ਹਾਂ ਕਰਾ ਦਿੱਤਾ ਜਾਏਗਾ।